ਮਸਲਾ ਕਿ ਅੱਜ ਦੇ ਭੌਤਿਕਵਾਦੀ ਯੁੱਗ ਦੇ ਵਿੱਚ ਜਿੱਥੇ ਇਨਸਾਨ ਲਾਲਚ ਵਸ ਲੋਕਾਂ ਦੀਆਂ ਜੇਬਾਂ ਤੇ ਗਲੇ ਕੱਟਣ ਤੋਂ ਵੀ ਗੁਰੇਜ਼ ਨਹੀਂ ਕਰਦਾ, ਇਸ ਮੇਰੇ ਵੀਰ ਨੇ ਅੱਜ ਇਮਾਨਦਾਰੀ ਅਤੇ ਚੰਗੀ ਸੋਚ ਦਾ ਸਬੂਤ ਦਿੰਦਿਆਂ ਇੱਕ ਮਿਸਾਲ ਕਾਇਮ ਕੀਤੀ ਹੈ। ਜਿਵੇਂ ਕਿ ਅੱਜ ਇਹਨਾਂ ਨੂੰ ਨਵੇਂ ਬੱਸ ਅੱਡੇ ਦੇ ਲਾਗੋਂ ਇੱਕ ਪੈਸਿਆਂ ਵਾਲੀ ਗੁਥਲੀ ਮਿਲੀ ਹੈ, ਜਿਹਦੇ ਵਿੱਚ ਬਹੁਤ ਸਾਰੀ ਰਕਮ ਆ। ਜੇ ਚਾਹੁੰਦੇ ਤਾਂ ਉਹ ਰਕਮ ਨੂੰ ਆਪਣੇ ਕੋਲ ਰੱਖ ਸਕਦੇ ਸਨ, ਪਰ ਇਹ ਗੁਰੂ ਘਰ ਦੇ ਨਾਲ, ਗੁਰੂ ਦੇ ਚਰਨਾਂ ਨਾਲ ਜੁੜੇ ਹੋਏ ਇਨਸਾਨ ਨੇ। ਇਹਨਾਂ ਨੇ ਗੁਰੂ ਦੀ ਰਹਿਮਤ ਸਦਕਾ ਇਹਨਾਂ ਦੇ ਮਨ ਡੋਲਿਆ ਨਹੀਂ ਅਤੇ ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਕਿ ਸੋਨੀ ਸਾਹਿਬ, ਇਹ ਪੈਸੇ ਮੈਨੂੰ ਮਿਲੇ ਨੇ ਤੇ ਮੇਰਾ ਮਨ ਕਰਦਾ ਵੀ ਜਿਸ ਕਿਸੇ ਦੇ ਇਹ ਪੈਸੇ ਨੇ ਉਸ ਤੱਕ ਪਹੁੰਚਦੇ ਕਰ ਦਿੱਤੇ ਜਾਣ।
ਪੈਸੇ ਕਿਹਦੇ ਵਿੱਚ ਸੀ?
ਗੁਲਾਬੀ ਰੰਗ ਦਾ ਰੁਮਾਲ, ਇੱਕ ਸਾਈਡ ਚਿੱਟੀ, ਛੋਟੀ ਜਿਹੀ ਜਿੱਪ ਲੱਗੀ ਹੈ।
ਅੱਛਾ ਜੀ। ਤੇ ਉਹਦੇ ਵਿੱਚ ਕਿੰਨੇ ਪੈਸੇ?
ਮੇਰਾ ਚੈੱਕ ਆ ਵਿੱਚ।
ਅੱਛਾ ਜੀ।
ਤੇ ਚੈੱਕ ਦੇ ਵਿੱਚ ਨੰਬਰ ਨੰਬਰ ਦੇ ਵੀ ਇੰਝ ਕਰਕੇ ਚੈੱਕ ਜਿਹੜਾ ਮੈਂ ਮਤਲਬ ਕਿ ਡੋਰੀ ਵਾਂਗ ਲਪੇਟਿਆ ਵਾ।
ਠੀਕ ਹੈ। ਪੈਸੇ ਕਿੰਨੇ ਹੋਏ ਤੁਹਾਡੇ?
ਹਾਂਜੀ, ਮੈਂ ਉਹਦੇ ਵਿੱਚ ਨਾ ਮੇਰੇ ਹਿਸਾਬ ਨਾਲ ਛੇ ਸਾਢੇ ਛੇ ਹਜ਼ਾਰ ਰੁਪਈਆ, ਤੇ ਹੋ ਸਕਦਾ ਮੈਂ ਵਿੱਚੋਂ ਵਰਤੇ ਵੀ ਹੋਣ।
ਠੀਕ ਹੈ। ਠੀਕ।
ਸਾਬਕਾ ਫੌਜੀ ਜਵਾਨ ਨੇ ਦਿਖਾਈ ਇਮਾਨਦਾਰੀ, ਲੱਭੀ ਪੈਸਿਆਂ ਦੀ ਰਕਮ ਕੀਤੀ ਵਾਪਸ। ਕੌਂਸਲਰ ਸੋਨੀ ਸ਼ੋਸਲ ਮੀਡੀਆ ਰਾਹੀਂ ਪੈਸੇ ਵਾਪਸ ਕਰਨ ਦਾ ਬਣਿਆ ਜਰੀਆ। ਮਾਂ ਨੂੰ ਬੇਟੇ ਦੇ ਇਲਾਜ ਲਈ ਦਿੱਤੇ ਸਨ ਕਿਸੇ ਦਾਨੀ ਨੇ ਪੈਸੇ। ਪੈਸਿਆਂ ਵਾਲੀ ਗੁਥਲੀ ਹੋਈ ਸੀ ਗੁੰਮ। ਸਾਬਕਾ ਫੌਜੀ ਜਵਾਨ ਨੂੰ ਲੱਭੀ ਸੀ ਪੈਸਿਆਂ ਵਾਲੀ ਗੁਥਲੀ। ਕੌਂਸਲਰ ਤੇ ਸਮਾਜ ਸੇਵੀ ਅਤੇ ਉਸ ਦੇ ਨਾਲ ਫੌਜੀ ਜਵਾਨ ਨੇ ਲੱਭੀ ਗੁਥਲੀ ਦੀ ਵੀਡੀਓ ਕੀਤੀ ਸੀ ਵਾਇਰਲ। ਗਵਾਚੀ ਗੁਥਲੀ ਵਾਲੀ ਮਹਿਲਾ ਆਈ ਕੈਮਰੇ ਸਾਹਮਣੇ। ਮੀਡੀਆ ਸਾਹਮਣੇ ਫੌਜੀ ਜਵਾਨ ਅਤੇ ਕੌਂਸਲਰ ਸੋਨੀ ਨੇ ਮਹਿਲਾ ਨੂੰ ਪੈਸੇ ਕੀਤੇ ਵਾਪਸ। ਮਹਿਲਾ ਨੇ ਸਾਬਕਾ ਫੌਜੀ ਅਤੇ ਕੌਂਸਲਰ ਸੋਨੀ ਦਾ ਦਿਲੋਂ ਕੀਤਾ ਧੰਨਵਾਦ।
ਪੈਸੇ ਕਿਹਦੇ ਵਿੱਚ ਸੀ?
ਗੁਲਾਬੀ ਰੰਗ ਦਾ ਰੁਮਾਲ, ਇੱਕ ਸਾਈਡ ਚਿੱਟੀ, ਛੋਟੀ ਜਿਹੀ ਜਿੱਪ ਲੱਗੀ ਹੈ।
ਅੱਛਾ ਜੀ। ਤੇ ਉਹਦੇ ਵਿੱਚ ਕਿੰਨੇ ਪੈਸੇ?
ਮੇਰਾ ਚੈੱਕ ਆ ਵਿੱਚ।
ਅੱਛਾ ਜੀ।
ਤੇ ਚੈੱਕ ਦੇ ਵਿੱਚ ਨੰਬਰ ਨੰਬਰ ਦੇ ਵੀ ਇੰਝ ਕਰਕੇ ਚੈੱਕ ਜਿਹੜਾ ਮੈਂ ਮਤਲਬ ਕਿ ਡੋਰੀ ਵਾਂਗ ਲਪੇਟਿਆ ਵਾ।
ਠੀਕ ਹੈ ਜੀ।
ਵੀ ਗਵਾ ਉਹਨੇ ਤੇ ਸਾਈਨ ਨਹੀਂ ਕੀਤੇ ਵੀ ਚਲੋ ਕੋਈ ਚੈੱਕ ਡਿੱਗਾ ਤੇ ਕਢਾ ਲੈਂਦਾ ਵਾ।
ਤੇ ਅਮਾਉਂਟ ਉਹਦੇ ਕਿੰਨੀ ਵਿੱਚ? ਪੈਸੇ ਕਿੰਨੇ ਵਿੱਚ ਤੁਹਾਡੇ?
ਹਾਂਜੀ, ਮੈਂ ਉਹਦੇ ਵਿੱਚ ਨਾ ਮੇਰੇ ਹਿਸਾਬ ਨਾਲ ਛੇ ਸਾਢੇ ਛੇ ਹਜ਼ਾਰ ਰੁਪਈਆ, ਤੇ ਹੋ ਸਕਦਾ ਮੈਂ ਵਿੱਚੋਂ ਵਰਤੇ ਵੀ ਹੋਣ।
ਠੀਕ ਹੈ। ਠੀਕ ਹੈ ਜੀ।
ਮੈਂ ਇਹ ਨਹੀਂ ਕਹਿਣਾ ਵੀ ਚਾਬੀਆਂ ਦੋ।
ਵਿੱਚ ਹੋਰ ਕੀ ਹੈ? ਚਾਬੀਆਂ ਕੋਈ ਕੀ ਵਿੱਚ? ਚਾਬੀ ਨੂੰ ਧਾਗਾ ਕਿਹੜਾ ਬੱਧਾ?
ਖੱਟੇ ਰੰਗ ਦਾ।
ਠੀਕ ਹੈ।
ਦੋ ਖੱਟੇ ਰੰਗ ਦਾ ਧਾਗਾ।
ਹਾਂਜੀ, ਚੈੱਕ ਮੈਂ ਉਹ ਮਤਲਬ ਵੀ ਅੱਜ ਪੁੜੀ ਜਿਹੀ ਵਾਂਗ ਬੰਨ੍ਹ ਕੇ ਨਾ।
ਕਿਹਦੇ ਵਿੱਚ ਲੇਟੇ? ਦਵਾਈ ਹੈਗੀ ਨਾਲ ਵਿੱਚ?
ਹਾਂਜੀ।
ਅੱਛਾ।
ਤੇ ਦਵਾਈ ਆ ਤੇ ਪਿੰਕ ਇੱਕ ਸਾਈਡ ਚਿੱਟੀ ਆ ਤੇ ਨਿੱਕੀ ਜਿਹੀ ਜਿੱਪ ਆ, ਪਿੰਕ ਕਲਰ ਦਾ ਗੁਲਾਬੀ ਰੰਗ ਦਾ ਰੁਮਾਲ ਆ।
ਠੀਕ। ਹਾਂਜੀ ਹਾਂਜੀ।
ਤੇ ਉਹ ਪਰਚੀਆਂ ਜਿਹੜੀਆਂ ਮੇਰੇ ਕੋਲ ਗੁਰਦੁਆਰਾ ਉੱਥੋਂ ਸਿੱਧੀਆਂ ਆ ਗਈਆਂ, ਉੱਥੋਂ ਮੈਂ ਸਮੋਸੇ ਲਏ ਆ।
ਹਾਂਜੀ। ਅੱਛਾ ਜੀ।
ਉੱਥੋਂ ਮੈਨੂੰ ਘਬਰਾਹਟ ਹੋਣ ਡਈ, ਨਰਨੇ ਕਾਲਜ ਚੈੱਕ ਕਰਦੇ ਆ।
ਅੱਛਾ ਜੀ।
ਤੇ ਮੈਂ ਮੁੰਡੇ ਨੂੰ ਆਖਿਆ ਮੈਂ ਪੂੜੀਆਂ ਖਾਣੀਆਂ, ਆਂਦਾ ਮਾਤਾ ਨਾ ਖਾ ਚੱਲਣਾ।
ਠੀਕ।
ਮੈਂ ਨਹੀਂ ਮੈਨੂੰ ਕੁਛ, ਮੇਰੇ ਮੂੰਹੋਂ ਹੀ ਨਿਕਲ ਗਿਆ। ਮੈਂ ਜੇ ਗਵਾਚ ਜਾਣ ਤਾਂ ਫਿਰ ਵੀ ਜਿਗਰਾ ਕਰੀਦਾ।
ਹੂੰ।
ਉਹ ਮੈਨੂੰ ਨਹੀਂ ਪਤਾ ਵੀ ਉਹ ਪਹਿਲਾਂ ਹੀ ਕਿਤੇ।
ਫਤਿਹਗੜ੍ਹ ਚੂੜੀਆਂ 'ਚ ਅੱਜ ਇੱਕ ਐਕਸ ਫੌਜੀ ਜਵਾਨ ਨੂੰ ਇੱਕ ਬਟੂਆ ਟਾਈਪ ਗੁੱਛੀ ਜਿਹੀ ਮਿਲਦੀ ਹੈ ਬਾਜ਼ਾਰ ਦੇ ਵਿੱਚੋਂ, ਜਿਸ ਵਿੱਚ ਕਿ ਕੁਝ ਪੈਸੇ ਹੁੰਦੇ ਨੇ ਅਤੇ ਉਹ ਪੈਸੇ ਕਿਸੇ ਦੇ ਡਿੱਗੇ ਹੁੰਦੇ ਨੇ ਅਤੇ ਉਹ ਪੈਸੇ ਜਿਹੜੇ ਨੇ ਉਹ ਲੈ ਕੇ ਬਾਅਦ ਵਿੱਚ ਉਹ ਉਹ ਆਪਣੀ ਇਮਾਨਦਾਰੀ ਦਿਖਾਉਂਦੇ ਨੇ। ਐਕਸ ਫੌਜੀ ਜਵਾਨ ਜਿਹੜੇ ਨੇ ਉਹ ਲੈ ਕੇ ਜਿਹੜੇ ਕੌ ਫਤਿਹਗੜ੍ਹ ਚੂੜੀਆਂ ਦੇ ਕੌਂਸਲਰ ਤੇ ਸਮਾਜ ਸੇਵੀ ਰਜੀਵ ਸੋਨੀ ਉਹਨਾਂ ਕੋਲ ਪਹੁੰਚਦੇ ਨੇ ਅਤੇ ਉਹ ਇੱਕ ਸੋਸ਼ਲ ਮੀਡੀਆ 'ਤੇ ਦੋਨੋਂ ਜਾਣੇ ਖੜ੍ਹ ਕੇ ਸੋਸ਼ਲ ਮੀਡੀਆ 'ਤੇ ਇੱਕ ਵੀਡੀਓ ਜਿਹੜੀ ਆ ਉਹ ਬਣਾਉਂਦੇ ਨੇ ਅਤੇ ਵੀਡੀਓ ਜਿਹੜੀ ਆ ਵਾਇਰਲ ਕਰਦੇ ਨੇ ਕਿ ਇਹ ਕੋਈ ਨਿਸ਼ਾਨੀ ਦੱਸ ਕੇ ਜਿਹੜੇ ਆ ਉਹ ਆਪਣੇ ਪੈਸੇ ਲਿਜਾ ਸਕਦਾ ਅਤੇ ਉਹ ਵੀਡੀਓ ਨੂੰ ਦੇਖ ਕੇ ਜਿਸ ਦੇ ਵੀ ਪੈਸੇ ਨੇ ਉਹ ਇੱਕ ਲੇਡੀ ਨੇ ਉਹ ਉੱਥੇ ਆਉਂਦੇ ਨੇ ਅਤੇ ਉਹ ਉਸ ਨੂੰ ਦੱਸਦੇ ਨੇ ਕਿ ਇਹ ਪੈਸੇ ਉਹਨਾਂ ਦੇ ਨੇ ਅਤੇ ਉਹ ਉਹਨਾਂ ਦੇ ਪੈਸੇ ਵੀ ਅਜਿਹੇ ਹੁੰਦੇ ਨੇ ਜਿਸ ਨੂੰ ਤੁਸੀਂ ਸੁਣੋਗੇ ਤੇ ਤੁਹਾਡੇ ਵੀ ਜਿਹੜੇ ਹਿਰਦੇ ਨੇ ਉਹ ਅ, ਉਹਨਾਂ ਨੂੰ ਵੀ ਹਾਰਟ ਟੱਚਿੰਗ ਆ ਵਲੂੰਧਰੇ ਜਾਣਗੇ। ਉਹਨਾਂ ਦਾ ਕਹਿਣਾ ਹੈ ਕਿ ਉਹ ਪੈਸੇ ਉਹਨਾਂ ਦੇ ਬੇਟੇ ਦੀ ਜਿਹੜੀ ਆ ਲੱਤ ਜਿਹੜੀ ਆ ਬੁਰੀ ਤਰ੍ਹਾਂ ਖਰਾਬ ਹੋ ਚੁੱਕੀ ਹੈ ਅਤੇ ਉਸ ਦੇ ਇਲਾਜ ਵਾਸਤੇ ਕਿਸੇ ਨੇ ਉਹਨਾਂ ਨੂੰ ਉਹ ਡੋਨੇਟ ਕੀਤੇ ਸੀਗੇ ਅਤੇ ਉਸ ਦੇ ਇਲਾਜ ਵਾਸਤੇ ਜਿਹੜੇ ਪੈਸੇ ਸੀ ਉਹਨਾਂ ਨੇ ਉਸ ਅ, ਗੁਥਲੀ ਵਿੱਚ ਰੱਖੇ ਸੀ ਅਤੇ ਜੋ ਕਿ ਅ, ਉਹਨਾਂ ਦੇ ਪੈਸੇ ਨਾਲਾ ਰੋਡ ਯਾਨੀ ਕਿ ਬੱਸ ਅੱਡੇ ਦੇ ਨਜ਼ਦੀਕ ਜਿਹੜੇ ਨੇ ਉਹ ਡਿੱਗ ਜਾਂਦੇ ਨੇ ਅਤੇ ਬਾਅਦ ਵਿੱਚ ਉਹ ਔਨ- ਉਹ ਜਿਹੜੇ ਐਕਸ ਜਵਾਨ ਨੇ ਉਹਨਾਂ ਨੂੰ ਮਿਲਦੇ ਨੇ, ਉਹ ਜਿਹੜੇ ਲੈ ਕੇ ਸਮਾਜ ਸੇਵੀ ਰਜੀਵ ਸੋਨੀ ਕੋਲ ਆਉਂਦੇ, ਰਜੀਵ ਸੋਨੀ ਅੱਗੋਂ ਵੀਡੀਓ ਵਾਇਰਲ ਕਰਦੇ ਨੇ, ਵੀਡੀਓ ਤੋਂ ਦੇਖ ਕੇ ਉਹ ਫਿਰ ਉਹਨਾਂ ਕੋਲ ਆਉਂਦੇ ਨੇ ਅਤੇ ਉਹ ਨਿਸ਼ਾਨੀ ਦੱਸ ਕੇ ਜਿਹੜੇ ਨੇ ਪੈਸੇ ਉਹਨਾਂ ਨੂੰ ਵਾਪਸ ਕਰਨ ਲੱਗੇ ਨੇ। ਅਤੇ ਇਹ ਤੁਹਾਨੂੰ ਸੁਣਾਉਂਦੇ ਆ ਕਿ ਇਹ ਸਾਰੀ ਜਿਹੜੀ ਇਹ ਕਿਸ ਤਰ੍ਹਾਂ ਘਟਨਾ ਵਾਪਰੀ ਅਤੇ ਕਿਸ ਤਰ੍ਹਾਂ ਉਹਨਾਂ ਦੇ ਪੈਸੇ ਫਿਰ ਉਹਨਾਂ ਨੂੰ ਵਾਪਸ ਆਏ ਅਤੇ ਉਹ ਇਹ ਇੱਕ ਬੜੀ ਇਮਾਨਦਾਰੀ ਵਾਲੀ ਮਿਸਾਲ ਵੀ ਐਕਸ ਜਵਾਨ ਫੌਜੀ ਨੇ ਜਿਹੜੀ ਪੈਦਾ ਕੀਤੀ ਹੈ ਕਿ ਅ, ਕਈ ਲੋਕ ਨੇ, ਅਸੀਂ ਜ਼ਿਆਦਾਤਰ ਲੋਕ ਨੇ ਜੋ ਥੋੜ੍ਹੇ ਥੋੜ੍ਹੇ ਪੈਸਿਆਂ ਦੇ ਬੇਈਮਾਨ ਹੋ ਜਾਂਦੇ, ਪਰ ਉਹਨਾਂ ਦੇ ਅ, ਰਕਮ ਜਿਹੜੀ ਸੀਗੀ ਵਾਪਸ ਹੁਣ ਲੱਗੇ ਨੇ ਕਰਨ। ਸਾਡਾ ਵੀ ਉਹਨਾਂ ਲਈ ਧੰਨਵਾਦ ਅਤੇ ਸਾਰਿਆਂ ਦੇ ਇੱਕ ਉਹਨਾਂ ਨੇ ਮਿਸਾਲ ਵੀ ਪੈਦਾ ਕੀਤੀ ਆ ਕਿ ਅਗਰ ਕਿਸੇ ਦੀ ਕੋਈ ਜ਼ਮੀ ਦਸ ਰੁਪਏ ਵੀ ਡਿੱਗ ਜਾਣ ਤੇ ਉਹ ਸਾਰਾ ਦਿਨ ਕਈ ਕਈ ਦਿਨ ਉਹਨਾਂ ਨੂੰ ਝੋਰਾ ਲੱਗਾ ਰਹਿੰਦਾ ਅਤੇ ਉਹਨਾਂ ਨੇ ਪੈਸੇ ਜਿਹੜੇ ਨੇ ਵਾਪਸ ਕੀਤੇ ਨੇ ਅਤੇ ਪੈਸੇ ਵੀ ਅਜਿਹੇ ਜੋ ਕਿ ਬਹੁਤ ਜ਼ਿਆਦਾ ਜ਼ਰੂਰਤ ਸੀ ਉਹਨਾਂ ਨੂੰ। ਅਤੇ ਗੱਲਬਾਤ ਕਰਦੇ ਹਾਂ ਇਹ ਦੋਨਾਂ ਧਿਰਾਂ ਨਾਲ ਅਤੇ ਰਜੀਵ ਸੋਨੀ ਜਿਨ੍ਹਾਂ ਦਾ ਜੋ ਜਰੀਆ ਬਣੇ ਉਹਨਾਂ ਦੇ ਪੈਸੇ ਵਾਪਸ ਕਰਨ ਦਾ।
ਮੇਰਾ ਨਾਮ ਪਰਮਜੀਤ ਸਿੰਘ, ਸਾਬਕਾ ਫੌਜੀ, ਫਤਿਹਗੜ੍ਹ ਚੂੜੀਆਂ, ਵਾਰਡ ਨੰਬਰ ਇੱਕ ਹਵੇਲੀਆਂ। ਮੈਂ ਫੌਜ ਤੋਂ ਬਾਅਦ ਆਪਣਾ ਦੁਕਾਨ ਦੇ ਨਾਲ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ, ਡੀਲਰ ਦਾ। ਅਤੇ ਮੈਂ ਕਿਸੇ ਨੂੰ ਮਕਾਨ ਵਿਖਾਉਣ ਦੇ ਬਹਾਨੇ ਵੈਸੇ ਬੱਸ ਸਟੈਂਡ ਚੱਕਰ 'ਚ ਆਇਆ ਸੀ ਆਪਣੇ ਕਸਟਮਰ ਨੂੰ ਮਿਲਣ ਵਾਸਤੇ। ਤੋਂ ਮੈਂ ਸਾਹਮਣੇ ਦੇਖਿਆ ਵੀ ਦੁਕਾਨ ਦੇ ਬਾਹਰ ਰੁਮਾਲ ਪੁੱਠਾ ਪਿਆ ਤੇ ਮੈਂ ਚੁੱਕ ਕੇ ਤੇ ਥੋੜ੍ਹਾ ਖੋਲ੍ਹ ਕੇ, ਇਹ ਭੀਮ ਜੂਸ ਬਾਰਾ ਤੇ ਆਪਣਾ ਲਵਲੀ ਸਵੀਟ ਸ਼ੋਪ ਜਿਹੜਾ, ਉਹਦੇ ਵਿੱਚ ਘਰ ਅੰਦਰ ਬਾਹਰ ਪਏ ਸੀ ਦੁਕਾਨ ਦੇ ਅੰਦਰ।
ਇਹ ਇਹ ਕਿਹੜੀ ਜਗ੍ਹਾ ਕਿੱਥੇ ਪਿਆ ਸੀ?
ਮੈਂ ਬੈਠਾ, ਮੇਰਾ ਪੈਰ ਲੱਗਾ ਤੇ ਮੈਂ ਚੱਕ ਕੇ ਵੇਖਿਆ ਪੈਸੇ ਵਿੱਚ ਤੇ ਚੈੱਕ ਆ ਜਾਂ ਹੋਰ ਸਮਾਨ ਵੀ ਵਿੱਚ। ਉਹ ਫਿਰ ਮੈਂ ਲਾਗੇ ਜਾ ਕੇ ਪੁੱਛਿਆ ਤੇ ਕਹਿੰਦੇ ਵੀ ਇੱਥੋਂ ਮਾਤਾ ਹੁਣੇ ਜੂਸ ਪੀ ਗਈ ਇੱਕ। ਤੋਂ ਫਿਰ ਕਾਫੀ ਬੰਦੇ ਐਡਵਾਈਸ ਦੇਣ ਲੱਗੇ, ਫਿਰ ਮੈਂ ਵੀ ਇਹਨੂੰ ਸਹੀ ਜਗ੍ਹਾ ਪਹੁੰਚਾਇਆ ਜਾਵੇ ਕਿੰਤੂ ਪਰੰਤੂ ਬਗੈਰ। ਤੋਂ ਫਿਰ ਮੈਂ ਆਪਣੇ ਮਨ ਦੇ ਨਾਲ ਸੇਧ ਲੈ ਕੇ ਤੇ ਮੈਂ ਵੀ ਇਮਾਨਦਾਰੀ ਦਾ ਪੈਸਾ ਕਿਸੇ ਦਾ, ਫਿਰ ਸੋਨੀ ਸਾਹਿਬ ਘੁਮਾਇਆ ਵੀ ਇੱਦਾਂ ਮੈਨੂੰ ਪੈਸੇ ਅਮਾਉਂਟ ਮਿਲੀ ਆ ਤੇ ਇਹਦਾ ਆਪਣਾ। ਫਿਰ ਇਹਨਾਂ ਨੇ ਆਪਣੇ ਜੋ ਵੀ ਇਹਨਾਂ ਨੂੰ ਨੌਲੇਜ ਸੀ ਤੇ ਉਹ ਫੋਨ ਵਗੈਰਾ ਕਰਕੇ ਤੇ ਆਪਣਾ ਨੇ ਵੀਡੀਓ ਤੇ ਚੜ੍ਹ ਕੇ ਤੁਹਾਨੂੰ ਜਿਹਨਾਂ ਦੇ ਪੈਸੇ ਸੀ ਉਹਨਾਂ ਕੋਲ ਪਹੁੰਚਾਉਣਾ ਕੀਤਾ ਆਪਾਂ।
ਇਹ ਬਹੁਤ ਵਧੀਆ ਤੁਹਾਡਾ ਉਪਰਾਲਾ ਹੈ, ਕਿਉਂਕਿ ਅਜਿਹੀ ਇਮਾਨਦਾਰੀ ਘੱਟ ਹੀ ਅੱਜ ਕੱਲ੍ਹ ਦੇ ਯੁੱਗ ਵਿੱਚ ਦੇਖਦੀ ਹੈ। ਤੇ ਇਹ ਆਮ ਜਿਹੜੇ ਅਸੀਂ ਪਬਲਿਕ ਆ, ਲੋਕ ਨੇ, ਸਮਾਜ ਆ, ਉਹਨਾਂ ਲਈ ਇੱਕ ਬੜੀ ਵੱਡੀ ਉਦਾਹਰਨ ਹੈ ਤੇ ਇੱਕ ਤੁਸੀਂ ਮਿਸਾਲ ਪੈਦਾ ਕੀਤੀ ਹੈ, ਕਿਉਂਕਿ ਲੋਕ ਤੇ ਦਸ ਰੁਪਏ ਨਹੀਂ ਦਿੰਦੇ। ਤੇ ਇਹ ਫਿਰ ਤੁਹਾਡੇ ਅ, ਉਸੇ ਵੇਲੇ ਮਨ 'ਚ ਭਾਵਨਾ ਕਿ ਮੈਂ ਵਾਪਸ ਕਿਸੇ ਤਰ੍ਹਾਂ ਵਾਪਸ ਕਰਨੇ ਆ?
ਨਹੀਂ, ਗੁਰੂ ਰਾਮਦਾਸ ਦੀ ਬੜੀ ਕਿਰਪਾ ਜੇ, ਜੋ ਮੰਗੇ ਠਾਕੁਰ ਤੇ ਸੋਈ ਸੋਈ ਦੇਵੇ। ਜੋ ਮਾਲਕ ਨੇ ਦਿੱਤਾ, ਮੇਰੀ ਆਸ ਹੋਣੀ ਜਿੱਥੇ ਤੱਕ ਮੈਂ ਮੈਨੂੰ ਮਾਲਕ ਨੇ ਬਿਠਾਇਆ, ਚਾਹੇ ਮੇਰਾ ਪਹਿਰਾਵਾ ਸਤਿਗੁਰ ਦੀ ਕਿਰਪਾ ਨਾਲ ਸਾਦਾ। ਬੜੀ ਕਿਰਪਾ ਗੁਰੂ ਰਾਮਦਾਸ ਦੀ। ਮੈਂ ਸਾਰਿਆਂ ਨੂੰ ਕਹਾਂਗਾ ਕਿ ਜੋ ਵੀ ਮੰਗਣਾ ਆਪਣੇ ਈਸ਼ਟ ਕੋ ਮੰਗੋ, ਜਿਹਨੂੰ ਵੀ ਮੰਗੋ ਦਿਲੋਂ ਮੰਗੋ, ਈਸ਼ਟ ਕੋ ਮੰਗੋ, ਜਿਹਨੂੰ ਮੰਨਦੇ ਤਹਿ ਦਿਲੋਂ ਮੰਨੋ ਤੇ ਉਸ ਨੂੰ ਕੋ ਮੰਗੋ, ਤੁਹਾਨੂੰ ਮਿਲੇਗਾ, ਹੰਡਰਡ ਪਰਸੈਂਟ ਮਿਲੇਗਾ। ਪਰ ਕਿਸੇ ਦਾ ਕੁਛ ਵੀ ਆ, ਗੱਡੀ ਆ, ਸਾਧਨ ਆ, ਪੈਸਾ ਵਾ, ਘੜੀ ਆ, ਮੋਬਾਇਲ ਆ, ਉਸ ਨੂੰ ਪਹੁੰਚਾਉਣਾ ਕਰੋ, ਕਿਉਂਕਿ ਅਗਲੇ ਨੇ ਪਤਾ ਨਹੀਂ ਕਿਸ ਤਰ੍ਹਾਂ ਤੇ ਮਿਹਨਤ ਤੇ ਕਿੱਦਾਂ ਲਏ ਆ। ਹੁਣ ਜੋ ਇਹਨਾਂ ਮਾਤਾ ਜੀ ਨੇ ਮੈਨੂੰ ਦੱਸਿਆ ਵਾ ਵੀ ਇਹਨਾਂ ਦੇ ਬੱਚੇ ਦੀ ਜਿਹੜੀ ਕ੍ਰਿਟੀਕਲ ਹਾਲਤ ਬੜੀ ਖਰਾਬ ਹੈ ਲੱਤ ਤੋਂ, ਵੀ ਕੀੜੇ ਤੱਕ ਪਏ ਬੱਚਿਆਂ ਦੇ, ਤੋਂ ਇਹਨਾਂ ਨੇ ਉਹਨੂੰ ਦਾਨ ਵਜੋਂ ਕਿਸੇ ਨੇ ਕੀਤੇ ਆ ਵੀ ਉਹਦੇ ਇਲਾਜ ਕਰਾਉਣ ਵਾਸਤੇ। ਤੋਂ ਉਹਨਾਂ ਨੇ ਕਿਹੜੀ ਰੂਹ ਨੇ ਕਿਸ ਦਿਲੋਂ ਵੀ ਦਾਨ ਕੀਤਾ ਹੋਏਗਾ ਵੀ ਇਹਨਾਂ ਨੂੰ ਬਿਰਤ ਬਣਾਈ ਹੈ। ਤੇ ਫਿਰ ਮੈਂ
ਉਹ ਉਹ- ਉਹਦੇ ਵੀ ਸੱਚੇ ਦਿਲੋਂ ਦਿੱਤੇ ਆ ਤੇ ਉਹ ਵੀ ਅ, ਉਹਦੀ ਦਰਗਾਹ 'ਚ ਲੱਗਣੇ ਸੀਗੇ।
ਬਿਲਕੁਲ ਬਿਲਕੁਲ ਕਿ ਸੱਚੇ ਦਿਲੋਂ ਕੀਤੇ ਤੇ ਦਰਗਾਹ ਦੇ ਮਾਲ ਪ੍ਰਵਾਨ ਹੋਏ ਆ ਜੀ।
ਹਾਂ।
ਤੋਂ ਫਿਰ ਮੈਂ ਸੋਨੀ ਸਾਹਿਬ ਕੋ ਆਇਆ ਵੀ ਇੱਦਾਂ ਕਰਕੇ ਮੈਨੂੰ ਅਮਾਉਂਟ ਮਿਲੀ ਆ ਤੇ ਇਹਦਾ ਜਿਹੜਾ ਨਿਰਣਾ ਕਰੋ। ਫਿਰ ਇਹਨਾਂ ਨੇ ਅੱਗੇ ਵੀਡੀਓ ਬਣਾ ਕੇ ਤੇ ਸੋਸ਼ਲ ਮੀਡੀਆ ਤੇ ਪਾਈ ਆ ਤੇ ਮਾਤਾ ਜੀ ਫਿਰ ਅੱਗੋਂ ਕੰਟੈਕਟ ਹੋਇਆ ਤੇ ਜਿਹੜੇ ਮ- ਮਾਇਆ ਪਹੁੰਚਾਉਣੀ ਕੀਤੀ ਆਪਾਂ।
ਕਿੱਥੇ ਤੁਹਾਡੇ ਪੈਸੇ ਗਵਾਚੇ ਸੀਗੇ?
ਬੱਸ ਸਟੈਂਡ ਲੱਗ।
ਮਤਲਬ ਘਰ ਜਾ ਕਦੋਂ ਪਤਾ ਲੱਗਾ ਵੀ ਪੈਸੇ ਹੈ ਨਹੀਂ ਆ?
ਮੈਨੂੰ ਪਤਾ ਹੀ ਨਹੀਂ, ਮੇਰੇ ਨਾ ਗੋਡੇ 'ਚ ਗੈਪ ਆਈ। ਪਹਿਲਾਂ ਮੈਂ ਹਸਪਤਾਲ ਗਈ ਸਾਂ, ਜਾ ਕੇ ਦਵਾਈ ਖਾ ਕੇ ਸੌਂ ਗਈ ਹਾਂ। ਮੈਂ ਘੰਟੇ ਦੋ ਘੰਟੇ ਡੇਢ ਘੰਟੇ ਬਾਅਦ ਵੇਖਿਆ, ਖੋਲ੍ਹਿਆ, ਕੋਈ ਘਰ ਪ੍ਰਾਹੁਣੇ ਆਏ ਆ। ਮੈਂ ਇਸ ਤਰ੍ਹਾਂ ਪਰਸ ਖੋਲ੍ਹਿਆ, ਵਿੱਚ ਬਟੂਆ ਹੀ ਹੈ ਨਹੀਂ।
ਫਿਰ?
ਮੈਂ ਇਹਨੂੰ ਕਾਕੇ ਨੂੰ ਫੋਨ ਕੀਤਾ, ਕਹਿੰਦਾ ਮੈਨੂੰ ਕੀ ਪਤਾ ਕਿੱਥੇ ਆ।
ਹੂੰ
ਮੈਨੂੰ ਗਾਲਾਂ ਕੱਢਣ ਲੱਗ ਪਈ, ਕਹਿੰਦਾ ਮੈਂ ਦਾਦੂ ਜੋਧ।
ਹੂੰ
ਫਿਰ ਉਹਨਾਂ ਚਿਰ ਨੂੰ ਮੈਨੂੰ ਵਹੁਟੀ ਨੇ ਦੱਸ ਦਿੱਤਾ ਵੀ ਮੰਮੀ ਇੱਕ ਮੈਸੇਜ ਆਇਆ ਏ ਤੇ ਇਹਨਾਂ ਦਾ ਨਾਂ ਲੈ ਕੇ ਨਹੁੰ ਮੇਰੀ ਨੇ ਆਂਦੀ ਵੀ ਉੱਥੇ ਦੁਕਾਨ 'ਤੇ ਚੱਲ ਜਾਓ।
ਹੂੰ ਹੂੰ
ਤੇ ਉਹ ਹਾਂਜੀ, ਮੈਨੂੰ ਤੇ ਇਹ ਵੀ ਨਹੀਂ, ਮੈਨੂੰ ਜਿਸ ਤਰ੍ਹਾਂ ਬੰਦਾ ਬੌਂਦਲ ਜਾਂਦਾ, ਕੁਝ ਮੁੰਡੇ ਕਰਕੇ ਟੈਨਸ਼ਨ 'ਤੇ ਆ।
ਫਿਰ ਇੱਥੇ ਆਏ ਤੁਸੀਂ? ਹੂੰ
ਵੱਡਾ ਬੇਟੇ ਦੀ ਡੈਥ ਹੋ ਗਈ ਆ, ਇਹਦਾ ਵੀ ਜਵਾਬ ਦੇ ਦਿੱਤਾ ਸੀ ਡਾਕਟਰਾਂ ਤੇ ਧੱਕੇ ਮਾਰਦੇ ਸੀ ਡਾਕਟਰ ਵੀ ਇਹਨੂੰ ਇੱਥੋਂ ਲੈ ਜਾ, ਵੀ ਅਸੀਂ ਇਹਨੂੰ ਵੇਖਣਾ ਨਹੀਂ ਚਾਹੁੰਦੇ, ਇਹਦੀਆਂ ਲੱਤਾਂ ਵਢਾ ਦੇ ਦੋਵੇਂ।
ਹੂੰ ਤੁਸੀਂ ਰਹਿਣ ਵਾਲੇ ਕਿੱਥੋਂ ਦੇ?
ਹਾਂਜੀ ਹਾਂਜੀ, ਰੇਲਵੇ ਸਟੇਸ਼ਨ ਛੇ ਨੰਬਰ ਵਾਰਡ, ਪਹਿਲੇ ਗੋਦਾਮਾਂ ਦੇ ਲਾਗੇ ਘਰ ਹੈ ਮੇਰਾ।
ਤੇ ਇਹਨਾਂ ਦਾ ਸੋਨੀ ਸਾਹਿਬ ਦਾ ਵੀ ਅਹ, ਵਿੱਚ ਜਰੀਆ ਵਾ ਤੇ ਭਾਜੀ ਦਾ ਵੀ, ਤੇ ਕੀ ਕਹਿਣਾ ਚਾਹੋਗੇ ਇਹਨਾਂ ਦੇ ਦੋਨਾਂ ਬਾਰੇ?
ਬਹੁਤ ਬਹੁਤ ਮੈਂ ਇਹਨਾਂ ਦਾ thank you, ਧੰਨਵਾਦ ਕਰਦੀ ਹਾਂ। ਮੈਂ ਇੰਨਾ ਕੁ ਇਹਨਾਂ ਦੀ ਬੇਨਤੀ ਆਪਣੀ ਪ੍ਰਵਾਨ ਕਰਦੀ ਹਾਂ ਵੀ ਇਹਨਾਂ ਦਾ ਮੈਂ ਸਾਰੀ ਜ਼ਿੰਦਗੀ ਭੁੱਲ ਨਹੀਂ ਸਕਦੀ ਇਹਨਾਂ ਨੂੰ। ਕੋਈ ਦਸ ਰੁਪਈਏ ਮੇਰੇ ਡਿੱਗ ਜਾਣ, ਉਹ ਵੀ ਨਹੀਂ ਕੋਈ ਦੇ ਸਕਦਾ।
ਹਮ।
ਇਹ ਬੜੀ ਧੰਨਵਾਦ ਕਰਦੀ ਜਿਹੜੇ ਮੇਰੀ ਮਾਇਆ ਮੈਨੂੰ ਵਾਪਸ।
ਕੀ ਕਹਿਣਾ ਚਾਹੀਏ ਲੋਕਾਂ ਨੂੰ?
ਹਾਂਜੀ, ਇੰਨੀ ਕੁ ਸੋਭਾ ਕਰਾਂਗੀ ਨਾ ਜਿਸ ਤਰ੍ਹਾਂ ਭਾਜੀ ਮੁਖਤਾਰ ਦੀ ਕਰਦੇ, ਵੀ ਇਹੋ ਜਿਹਾ ਇਨਸਾਨ ਦੁਨੀਆ 'ਤੇ ਅਜੇ ਵੀ ਹੈਗੇ ਜੀ।
ਲੋਕਾਂ ਨੂੰ ਵੀ ਇਹੋ ਜਿਹੇ ਇਮਾਨਦਾਰ ਹੋਣੇ ਚਾਹੀਦੇ।
ਇਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ।
ਪਰਸੋਂ ਉਧਰੋਂ ਸੋਨੀ ਸਾਹਿਬ ਜਰੀਆ ਬਣੇ ਤੁਹਾਡੇ ਤੱਕ ਪਹੁੰਚਣ ਦਾ,
ਹਾਂਜੀ, ਇਹ ਇਹ ਨਾ ਬਣਦੇ ਤੇ ਮਿਲਣਾ ਹੀ ਨਹੀਂ ਸੀ ਅਭੀ ਇਹ ਨਾ ਬਣਦੇ ਤੇ ਤੇ ਕੋਈ ਤੁਹਾਡਾ ਸਾਰਿਆਂ ਦਾ ਰਲ ਮਿਲ ਕੇ ਧੰਨਵਾਦ।
ਤਾਂ ਤੁਸੀਂ ਇੱਕ ਜਰੀਆ ਬਣੇ ਹੋ ਪੈਸੇ ਉਹਨਾਂ ਉਹਨਾਂ- ਇਹਨਾਂ ਦੇ ਗਵਾਚੇ ਉਹਨਾਂ ਨੂੰ ਲੱਭੇ, ਤੁਸੀਂ ਵਿੱਚ ਫਿਰ ਸੋਸ਼ਲ ਮੀਡੀਆ ਤੇ ਪਾਈ।
ਦੇਖੋ WhatsApp, ਸਭ ਤੋਂ ਪਹਿਲਾਂ ਜੇ ਇਨਸਾਨੀਅਤ ਜਿੰਦੀ ਹੈ ਤਾਂ ਇਹ ਜਿਹੜਾ ਤੁਸੀਂ ਇਹ ਪਿਛਲੇ ਦਿਨਾਂ ਦੇ ਵਿੱਚ ਹਾਲਾਤ ਦੇਖੇ ਨੇ, ਇੰਝ ਲੱਗਦਾ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਿਨਾਸ਼ਕਾਰੀ ਰੂਪ ਜਿਹੜਾ ਵਾ ਸੰਸਾਰ ਦਾ ਬਣਨ ਵਾਲਾ ਹੈ।
ਲੱਗੇ ਹੋਏ।
ਪਰ ਪਰਮਾਤਮਾ ਨੇ ਆਪਣੀ ਵਿਧੀ ਬਣਾਈ ਹੋਈ ਹੈ। ਇਹੋ ਜਿਹੇ ਚੰਗੇ ਇਨਸਾਨ ਜਿਹੜੇ ਕਿਸੇ ਦੀ ਅਮਾਨਤ ਦੇ ਵਿੱਚ ਖਿਆਨਤ ਨਹੀਂ ਕਰਦੇ, ਉਹ ਵੀ ਦੁਨੀਆ ਦੇ ਉੱਤੇ ਹੈਗੇ ਨੇ ਅਤੇ ਇਸੇ ਕਰਕੇ ਜਿਹੜੀ ਦੁਨੀਆ ਅਟੱਲ ਕਾਇਮ ਆ। ਗੁਰੂ ਰਾਮਦਾਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਰਹਿਮਤ ਸਦਕਾ ਇਹਨਾਂ ਦੇ ਮਨ ਦੇ ਵਿੱਚ ਮਿਹਰ ਪਈ ਅਤੇ ਇਹਨਾਂ ਦਾ ਹਿਰਦੇ ਪਰਿਵਰਤਨ ਹੋਇਆ। ਇਹ ਗੁਰੂ ਘਰ ਜਾਣ ਵਾਲੇ ਬੰਦੇ ਨੇ। ਮੈਂ ਇਹਨਾਂ ਨੂੰ ਬੜੇ ਨਿੱਜੀ ਤੌਰ 'ਤੇ ਪਰਿਵਾਰਕ ਸੰਬੰਧ ਨੇ, ਇਹਨਾਂ ਨਾਲ ਜਾਣਦਾ ਵਾਂ, ਗੁਰੂ ਘਰ ਦੀ ਸੇਵਾ ਕਰਦੇ ਨੇ। ਵੇਖੋ, ਗੁਰੂ ਰਾਮਦਾਸ ਜੀ ਨੇ ਐਸੀ ਵਿੱਧ ਬਣਾਈ ਵੀ ਇਹ ਚਾਹੁੰਦੇ ਤੇ ਪੈਸੇ ਆਪਣੇ ਕੋਲ ਰੱਖ ਸਕਦੇ ਸੀ, ਪਰ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇਹਨਾਂ ਦੇ ਮਨ ਵਿੱਚ ਮਿਹਰ ਪਈ ਹੈ, ਮੇਰੇ ਕੋਲ ਆਏ ਨੇ। ਮੈਂ ਇਹਨਾਂ ਨੂੰ ਆਖਿਆ ਵੀ ਫੌਜੀ ਸਾਹਿਬ, ਤੁਸੀਂ ਬਹੁਤ ਵਧੀਆ ਕੰਮ ਕੀਤਾ। ਅੱਜ ਦੇ ਯੁੱਗ ਦੇ ਵਿੱਚ ਕੋਈ ਕਿਸੇ ਦੇ ਪੰਜ ਰੁਪਈਏ ਨਹੀਂ ਮੋੜਦਾ, ਇੱਥੋਂ ਤੱਕ ਕਿ ਲੋਕੀ ਗਲੇ ਕੱਟਣ ਤੱਕ ਮਾਇਆ ਵਾਸਤੇ ਤਿਆਰ ਹੋਏ ਪਏ ਨੇ, ਪਰ ਅੱਜ ਦੇ ਯੁੱਗ ਦੇ ਵਿੱਚ ਜਿਹੜੀ ਤੁਸੀਂ ਮਿਸਾਲ ਕਾਇਮ ਕੀਤੀ ਹੈ, ਇਹਦੀ ਉਦਾਹਰਨ ਕਿਧਰੇ ਨਹੀਂ ਮਿਲਦੀ। ਇਸ ਕਰਕੇ ਮੈਂ ਫੌਜੀ ਸਾਹਿਬ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ ਅਤੇ ਖਾਸ ਕਰਕੇ ਮੇਰੀ ਭੈਣ ਜਿਹਨੂੰ ਕਿਸੇ ਸਾਡਾ ਇੱਕ ਮੁਖਤਾਰ ਸਿੰਘ ਆ ਰੇਲਵੇ ਸਟੇਸ਼ਨ ਤੋਂ, ਉਹਨਾਂ ਦੇ ਇਹਨਾਂ ਦੇ ਬੱਚੇ ਦੇ ਇਲਾਜ ਵਾਸਤੇ, ਇਹਨਾਂ ਦੇ ਬੱਚੇ ਦੀ ਲੱਤ ਦੀ ਹਾਲਤ ਬਹੁਤ ਗੰਭੀਰ ਆ, ਗਲੀ ਹੋਈ ਹੈ, ਸੁੰਡੀਆਂ ਪਈਆਂ ਹੋਈਆਂ ਨੇ, ਉਹਨਾਂ ਨੇ ਇਹਨਾਂ ਨੂੰ ਉਸ ਦੇ ਇਲਾਜ ਵਾਸਤੇ ਮਦਦ ਕੀਤੀ ਸੀ ਮਾਇਆ ਦੀ। ਵੇਖੋ, ਪਰਮਾਤਮਾ ਨੇ ਜਿਸ ਬੰਦੇ ਨੇ ਸੇਵਾ ਕੀਤੀ ਉਹਦੀ ਲਗਨ ਸੀਗੀ, ਜਿਸ ਬੰਦੇ ਨੇ ਅਮਾਨਤ ਮਿਲੀ ਉਹਦੀ ਵੀ ਲਗਨ ਸੀ, ਅਤੇ ਤੀਸਰਾ ਸਾਡੇ ਮਨ ਦੇ ਵਿੱਚ ਵੀ ਪਰਮਾਤਮਾ ਨੇ ਪਤਾ ਨਹੀਂ ਕੀ ਵਾਸਾ ਕੀਤਾ। ਅਸੀਂ ਬਿਨਾਂ ਸਮਾਂ ਵਿਅਰਥ ਕੀਤਿਆਂ ਇਹ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤਾ ਤੁਹਾਡੇ ਨਾਲ ਵੀ ਮੈਂ ਫੋਨ ਤੇ ਗੱਲ ਕੀਤੀ ਆ, ਬੰਟੂ ਵੀਰ ਵੀ ਆਇਆ, ਇਹਨਾਂ ਨਾਲ ਵੀ ਗੱਲ ਕੀਤੀ ਵੀ ਹੋ ਸਕਦਾ ਜਿੰਨੀ ਮੇਰੇ ਸਾਥੀਆਂ ਨੇ ਵੀਡੀਓ ਮਿੰਟਾਂ ਸਕਿੰਟਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਤੱਕ ਪਹੁੰਚਾ ਦਿੱਤੀ, ਜਿਸ ਦਾ ਇਹ ਸਿੱਟਾ ਨਿਕਲਿਆ ਕਿ ਜਿਹਦੀ ਅਮਾਨਤ ਸੀ ਉਹਦੇ ਤੱਕ ਪਹੁੰਚ ਗਈ ਹੈ। ਸੋਸ਼ਲ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਬਹੁਤ ਤਗੜੀ ਤਾਕਤ ਆ, ਸਾਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਚੰਗੇ ਕੰਮਾਂ ਵਾਸਤੇ, ਨਾ ਕਿ ਨੈਗੇਟਿਵ ਸੋਚ ਨੂੰ ਰੱਖ ਕੇ। ਇਸ ਕਰਕੇ ਮੈਂ ਫੌਜੀ ਸਾਹਿਬ ਦਾ, ਖਾਸ ਤੌਰ ਤੇ ਤੁਹਾਡਾ, ਮੀਡੀਆ ਵਾਲਿਆਂ ਦਾ ਤੇ ਹੋਰ ਜਿਹੜੇ ਮੇਰੇ ਸਾਥੀ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਮੇਰੀ ਵੀਡੀਓ ਨੂੰ ਸ਼ੇਅਰ ਕੀਤਾ ਵਾ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਹੇ ਪ੍ਰਮਾਤਮਾ, ਸਾਨੂੰ ਸਮੱਤ ਬਖਸ਼ਿਓ, ਇਸੇ ਤਰ੍ਹਾਂ ਚੰਗੇ ਕਾਰਜਾਂ ਵਾਸਤੇ ਸਾਡੇ ਕੋਲ ਸੇਵਾ ਲੈਂਦੇ ਰਹੋ, ਸਾਰੇ ਸੰਸਾਰ ਦੇ ਵਿੱਚ ਸੁੱਖ ਵਰਤਾਓ ਅਤੇ ਇਹਨਾਂ ਦੇ ਬੱਚੇ ਨੂੰ ਵੀ ਜਿਸ ਕੰਮ ਵਾਸਤੇ ਉਹ ਪੈਸੇ ਆਏ ਸਨ ਉਹਦਾ ਇਲਾਜ ਵੀ ਸਫਲਤਾਪੂਰਵਕ ਹੋਵੇ ਤੇ ਉਹ ਬੱਚਾ ਆਪਣੇ ਘਰ ਤੰਦਰੁਸਤ ਹੋ ਕੇ ਆਵੇ।